ਸਰ ਸ਼ੰਕਰ ਸਾਡੀ ਕੋਲ ਕੁੜੀਆਂ ਤੇ 2 ਕਿਲੋਮੀਟਰ ਤੇ ਰਹਿਈ ਆ ਇੱਕ ਸਾਲ ਹੋਇਆ ਵਿਆਹ ਹੋਇਆ ਇਹਨੂੰ ਪਾਜੀ ਸਾਲ ਜੋ ਇਹ ਨਹੀਂ ਗਿਆ ਪਹਿਲੇ ਚ ਵਿਆਹ ਕਰਨੇ ਸੀ ਸਾਰਾ ਕੁਝ ਹੀ ਤਿਆਰ ਕੀਤਾ ਥੋੜੇ ਜਿਹਾ ਬਾਅਦ ਪ੍ਰਮਾਤਮਾ ਨੇ ਉਹ ਝੋਲੀ ਵਿੱਚ ਨਿਆਣਾ ਪਾਤਾ ਨਿਆਣੇ ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ ਪੈਸੇ ਲੱਗਦੇ ਆ ਐ ਦੋ ਨਹੀਂ ਤੰਗ ਕਰਦੇ ਰਹੇ ਉਸ ਤੋਂ ਬਾਅਦ ਨਿਆਣਾ ਹੋਇਆ ਨਿਆਣਾ ਹੋਣ ਤੋਂ ਬਾਅਦ ਹੀ ਮਹੀਨਾ ਸ਼ਿਨਾਇ ਨਹੀਂ ਕਟਾਇਆ ਅਸੀਂ ਇਹ ਕੁੜੀ ਨੂੰ ਇੱਥੇ ਸਾਡੇ ਘਰ ਭੇਜੋ ਮੀਟ 15 ਦਿਨ ਰਹੇ 15 ਦਿਨ ਤੋਂ ਬਾਅਦ ਨਾ ਮੁੰਡਾ ਹੋ ਗਿਆ ਮੜਿਆ ਜਾ ਬਿਮਾਰ ਖੰਗਰੇਸ਼ਾ ਹੋ ਗਈ ਖੰਗਰੇਸ਼ਾ ਹੋਣ ਤੋਂ ਬਾਅਦ ਇੱਥੇ ਆ ਗਏ ਇਹ ਹਸਪਤਾਲ ਲੈ ਕੇ ਹਸਪਤਾਲ ਲੈ ਕੇ ਜਾਣ ਤੋਂ ਬਾਅਦ ਕਹਿੰਦੀ ਤੂੰ ਇਹਦੇ ਸਾਰੇ ਟੱਬਰ ਇਹਦਾ ਸੋਰਾ ਸਾਰੇ ਕਹਿੰਦੇ ਵੀ ਤੂੰ ਬਿਮਾਰ ਕਰਕੇ ਲਿਆਈ ਚਲੋ ਜੀ ਉੱਥੇ ਅਸੀਂ ਸਾਰੇ ਬੈਠੇ ਸੀ ਤੇ ਇਹਦਾ ਸੋਰਾ ਆਇਆ ਉੱਥੇ ਕਹਿੰਦਾ ਲੈ ਤੂੰ ਕੁੜੀ ਕੁੜੀ ਇੱਕ ਮੁੰਡਾ ਬਿਮਾਰ ਕਰਕੇ ਲਿਆਈ ਅਜਿਹਾ ਜੀ ਬਿਮਾਰ ਹੋਣਾ ਹੁੰਦਾ ਤਾਂ ਸਾਡੇ ਕੋਲ ਹੀ ਹੋ ਜਾਣਾ ਸੀ ਅਜਿਹਾ ਬਿਮਾਰ ਅਸੀਂ ਪੈਸੇ ਲਾ ਦਿੰਦੇ ਆ ਉੱਥੇ ਸਾਡੀ ਕੁੜੀ ਨੂੰ ਮੰਮੀ ਨੂੰ ਮੈਨੂੰ ਮੇਰਾ ਛੋਟੇ ਭਰਾ ਨੂੰ ਇਹਦਾ ਸੋਹਰਾ ਬਹੁਤ ਬੋਲਿਆ ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ ਅਸੀਂ ਨਹੀਂ ਮੁੰਡਾ ਦੇਖਣ ਦੇਣਾ ਉਹਨੂੰ ਵੱੱਡ ਘਟ ਬਹੁਤ ਬੋਲਿਆ ਕਹਿੰਦਾ ਮੇਰੇ ਜਾਦੇ ਕੁੜੀ ਪਿਆਈਓ ਮੇਰੇ ਪੈਸੇ ਲੱਗੀ ਜਾਂਦੇ ਮੇਰੇ ਪੈਸੇ ਲੱਗੀ ਕਹਿੰਦਾ ਨਾ ਇਹ ਕੰਮ ਕਰਦੀ ਐ ਬੈਠੀ ਨੂੰ ਇਹਨੂੰ ਰੋਟੀਆਂ ਦੇਂਦੇ ਕਹਿੰਦਾ ਮੈਂ ਪੁਲਿਸ ਚ ਮੇਰੇ ਤੇ ਤੁਸੀਂ ਤਾਂ ਪਾਪਾ ਨੇ ਹੈ ਉਤੋਂ ਬਾਅਦ ਜੀ ਸਾਡੀ ਕੁੜੀ ਨੂੰ ਉਹਨੇ ਨਾ ਮੁੰਡਾ ਅੰਦਰ ਵੀ ਨਹੀਂ ਇਹਦੇ ਸੋਹਰੇ ਨੇ ਮੇਲੇ ਦੇ ਦਿੱਤਾ ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ ਮੈਨੂੰ ਬੋਲਿਆ ਮੇਰੇ ਘਰ ਆ ਨੂੰ ਮੇਰੀ ਮੰਮੀ ਨੂੰ ਅਸੀਂ ਸਾਡੀ ਚਾਚੀ ਦਾ ਮੁੰਡਾ ਵੀ ਆ ਇਹ ਇਹਨਾਂ ਸਾਰਿਆਂ ਨੂੰ ਵੱੱਡ ਘੱਟ ਬੋਲੇ ਇੱਕ ਇਹਨਾਂ ਦਾ ਰਿਸ਼ਤੇਦਾਰ ਉਹਨੇ ਕਿਹਾ ਕਹਿੰਦਾ ਕੋਈ ਨਹੀਂ ਭਾਜੀ ਕੁੜੀ ਨੂੰ ਬੈਠੀ ਰਹਿਣ ਦੋ 2 ਮਹੀਨੇ ਦਾ ਨਿਆਣਾ ਵਾ ਮਾਂ ਆਪਣੇ ਪੁੱਤ ਨੂੰ ਲੱਗ ਧੋੜੀ ਕਰ ਸਕਦੀ ਆ ਇਹ ਕਹਿੰਦਾ ਨਹੀਂ ਕਹਿੰਦਾ ਇਹਨੂੰ ਲੈ ਜਾਓ ਇੱਥੋਂ ਲੈ ਰੋ ਕਹਿੰਦਾ ਇਹਨੂੰ ਉੱਥੋਂ ਅਸੀਂ ਘਰੇ ਬਾਹਰ ਹਸਪਤਾਲ ਦੇ ਬਾਹਰ ਇਹਦਾ ਪੇਸੋਰ ਇੰਨਾ ਸਾਨੂੰ ਵੱੱਡ ਘੱਟ ਬੋਲਿਆ ਬਹੁਤ ਜ਼ਿਆਦਾ ਅਸੀਂ ਚੁੱਪ ਕਰਕੇ ਕੁੜੀ ਨੂੰ ਲੈ ਆਏ ਕਿੰਨੀ ਉਮਰ ਸੀ ਕੁੜੀ ਦੀ ਪੱਤ ਜਬੀ ਸਾਲ 24 ਸਾਲ ਦੀ ਜੀ ਭਾਜੀ ਐਨਾ ਅਜੀ ਨਾ ਅਜੀ ਫੇਰ ਕੇ ਨਾ ਹੀ ਨਹੀਂ ਭਾਜੀ ਉਹਨਾਂ ਗੱਲ ਕਰਨ ਦੇਣੀ ਨਾ ਪਾਸਤਾ ਪਰ ਉਹਨਾਂ ਵੀ ਭਾਜੀ ਅਸੀਂ ਇਹਨੂੰ ਫੇਰ ਕਹਿਣਾ ਚੱਲ ਕੋਈ ਨਹੀਂ ਚੁੱਪ ਕਰ ਕੀ ਪੜੇਗਲਾ ਗਿੱਤੀ ਮੇਰੀ ਭੈਣ ਨਾਨਕਾਂਤਾ ਦੇਵੀ ਸੀ ਜੀ ਤਿੰਨ ਚਾਰ ਦਿਨ ਤੋਂ ਪੰਜਾ ਬਿਮਾਰ ਸੀ ਜੀ ਉਹਦਾ ਸੋਰਾ ਉਹਨੂੰ ਉੱਥੇ ਹਸਪੀਟਲ ਤੇ ਬੋਲੀ ਗਿਆ ਹਸਪੀਟਲ ਚ ਬੋਲਦਾ ਸੀ ਉਹਨੂੰ ਕਿ ਤੂੰ ਮੁੰਡਾ ਬਿਮਾਰ ਕੀਤਾ ਤੇਰੀ ਵਜ੍ਹਾ ਨਾਲ ਮੁੰਡਾ ਬਿਮਾਰ ਹੋਇਆ ਉਹਨੂੰ ਉੱਥੋਂ ਹਰ ਭੇਜ ਦਿੱਤਾ ਉਹਨੂੰ ਮੁੰਡਾ ਵੀ ਨਹੀਂ ਦੇਖਣ ਦਿੱਤਾ ਐਵੇਂ ਕਰ ਉਹ ਤੇ ਟਮਾਟੋ ਮਾਰੇ ਭੇਜਣਾ ਐਵੇਂ ਭੇਜ ਦਿੱਤਾ ਉਹਨੂੰ ਵਾਪਸ ਉੱਥੋਂ ਉਹਨੂੰ 2 ਦਿਨ ਹੋ ਕੇ ਮੁੰਡਾ ਵੀ ਨਹੀਂ ਦੇਖਣ ਦਿੱਤਾ 2 ਮਹੀਨੇ ਦਾ ਮੁੰਡਾ ਕਹਿੰਦਾ ਤੂੰ ਤੇਰੀ ਵਜ੍ਹਾ ਨਾਲ ਬਿਮਾਰ ਹੋਇਆ ਤੂੰ ਬਿਮਾਰ ਕੀਤਾ ਮੁੰਡਾ ਉਹਨੂੰ ਦੇਖਣ ਨਹੀਂ ਦਿੱਤਾ ਇੱਥੇ ਬੋ ਗਾਲਾ ਕੱਢਿਓ ਉਹਨੂੰ ਕਹਿੰਦਾ ਮੇਰੇ ਪੈਸੇ ਲਵਾਈ ਜਾਨੀ ਤੂੰ ਕਹਿੰਦਾ ਮੈਂ ਪੁਲਿਸ ਤੇ ਤੁਸੀਂ ਮੇਰੇ ਤੇ ਜ਼ੋਰ ਦਿਖਾਣੇ ਆ ਮੈਂ ਪੈਸੇ ਲਾਈ ਜਾਨਾ ਇਹਦੇ ਤੇ ਮੇਰੇ ਤੇ ਉਹ ਪੈਸੇ ਇਹਦੇ ਪੈਸੇ ਲਵਾਤੇ ਮੈਂ ਕਹਿੰਦਾ ਸੀ ਇਹ ਮਾਨ ਨਬਰੀਦਾ ਸਾਹਿਬ ਮੇਰੀ ਭੈਣ ਦਾ ਸੋਰਾ ਉਹ ਬੋ ਬੋਲਦਾ ਸੀ ਉਹਨੂੰ ਬੋ ਗਾਲਾ ਕਰਦਾ ਸੀ ਉੱਥੇ ਸਾਰੇ ਹਸਪੀਟਲ ਸਾਹਮਣੇ ਉਹਨੂੰ ਬੋਲਿਆ ਉਹਨੂੰ ਮੂਵ ਵੀ ਨਹੀਂ ਦੇਖਣ ਦਿੱਤਾ ਮੁੰਡੇ ਦਾ ਏਦਾਂ ਹੀ ਵਾਪਸ ਭੇਜ ਦਿੱਤਾ ਘਰ ਨੂੰ ਉਹਨੂੰ ਆਖਰੀ ਵਾਰੀ ਕੁੜੀ ਨੇ ਦੱਸਿਆ ਤੁਹਾਨੂੰ ਤੇ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਇਹ ਸਾਡੇ ਸਾਹਮਣੇ ਉਹਨੂੰ ਗਾਲਾਂ ਕੱਢਦਾ ਸੀਗਾ ਅਸੀਂ ਫੇਰ ਉਹ ਕੁੜੀ ਨੂੰ ਘਰ ਨੂੰ ਲੈ ਆਏ ਕਿ ਨਾ ਤੂੰ ਐਦਾਂ ਨਾ ਕਰ ਆ ਜਾ ਘਰ ਨੂੰ ਕੀ ਚਾਹਨੇ ਆ ਤੁਸੀਂ ਸਾਨੂੰ ਇੰਤਜ਼ਾਮ ਮਿਲਣਾ ਚਾਹੀਦਾ ਉਹ ਸਾਨੂੰ ਪੁਲਿਸ ਦੀਆਂ ਧਮਕੀਆਂ ਦਿੰਦਾ ਸਾਨੂੰ ਬਹੁਤ ਬੋਲਦਾ